ਵਾਹਿਗੁਰੂ ਜੀ, ਜੀ ਆਇਆਂ ਨੂੰ ਬਾਈ ਜੀ। ਇਹ ਪਿੰਡ ਮੱਦੋਕਿਆਂ ਤੋਂ ਆਏ ਆ ਜੀ ਖਾਲਸਾ। ਹਾਂ, ਤੇ ਡਿਮਾਂਡ ਇਹਨਾਂ ਦੀ ਆਹ ਸੀ ਤੇ ਦੇ ਤੇ ਆਪਾਂ ਲਾਉਣਗੇ ਜ਼ਰੂਰ। ਮਹਾਰਾਜ ਭਲੀ ਕਰੇ। ਸਾਰੇ ਪਿੰਡਾਂ ਨੂੰ ਮੇਰੀ ਬੇਨਤੀ ਆ ਵੀ ਇਹ ਆਪ ਹੀ ਛਪਾ ਕੇ ਨਾ ਹੁਣ ਆਪਾਂ ਆਪ ਹੀ ਸੇਵਾ ਕਰੀਏ ਤਾਂ ਜੋ ਵੱਧ ਤੋਂ ਵੱਧ ਪ੍ਰਚਾਰ ਹੋ ਸਕੇ। ਹਾਂਜੀ ਬਾਬਾ, ਨੰਬਰ ਲਿਖਾਉਣਾ ਪਊ ਥੋੜਾ ਜਿਹਾ। ਤੇ ਆਹਾ ਇਹੋ ਜਿਹੇ ਤੁਸੀਂ ਨਾ ਪੋਸਟਰ ਬਣਾ ਕੇ ਆ, ਕੀ ਕਹੀਏ, ਫਲੈਕਸ ਕਹਿੰਦਾ ਬਾਈ ਤਾਂ ਮੈਂ ਮੈਂ ਤਾਂ ਟਰੱਕ ਮਹਿਕਮਾ ਪੋਸਟਰ ਹੀ ਕਹੂੰ। ਇਹੋ ਜਿਹੇ ਵੱਡੇ ਪੋਸਟਰ ਤੁਸੀਂ ਬਈ ਆਪ ਹੀ ਬਣਾਓ ਹੁਣ, ਤਾਂ ਜੋ ਪਿੰਡਾਂ 'ਚ ਕੰਧਾਂ ਦੇ ਲੋਕੀ ਮੰਗਦੇ ਆ ਤੇ ਜ਼ਰੂਰ ਤੁਸੀਂ ਕਰੋ ਸੇਵਾ। ਦਸਵੇਂ ਪਾਤਸ਼ਾਹ ਕਹਿੰਦੇ ਨੇ ਸੇਵਾ ਬਹੁਤ ਤਰ੍ਹਾਂ ਦੀ ਆ, ਕੋਈ ਅਮੀਰ ਬੰਦਾ ਪੈਸੇ ਦੀ ਕਰ ਸਕਦਾ, ਗਰੀਬ ਬੰਦਾ ਪਾਣੀ ਪਿਆ ਕੇ ਵੀ ਸੇਵਾ ਕਰ ਸਕਦਾ, ਝਾੜੂ ਮਾਰ ਕੇ ਵੀ ਦਫ਼ਤਰਾਂ 'ਚ ਆਇਆ ਕਰੋ। ਹਾਂ, ਦਫ਼ਤਰ 'ਚ ਬਹਿ ਕੇ ਵੀ ਸੇਵਾ ਹੀ ਆ, ਜਦੋਂ ਬਹਿ ਗਏ ਤਾਂ ਬੰਦੇ ਮਿਲਦੇ ਆ ਮਨ।